ਕੀ ਕੁਝ ਪਾਉਣਾ, ਕੀ ਕੁਝ ਨਹੀਂ ਪਾਉਣਾ, ਉਹਦੇ ਵਾਸਤੇ ਪਰਮਾਤਮਾ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਪਾਂ ਨੂੰ ਦਿਮਾਗ ਦਿੱਤਾ ਹੈ, ਆਪਾਂ ਨੂੰ ਸੋਝੀ ਬਖਸ਼ਿਸ਼ ਕੀਤੀ ਹੈ, ਆਪਾਂ ਨੂੰ ਮਾਈਂਡ ਬਖਸ਼ਿਸ਼ ਕੀਤਾ ਹੈ ਵਧੀਆ, ਵੀ ਇਸ ਸਰੀਰ ਰੂਪੀ ਘਰ ਦੇ ਵਿੱਚ ਕੀ ਪਾਉਣਾ ਤੇ ਕੀ ਨਹੀਂ ਪਾਉਣਾ। ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਨੇ, ਉਹ ਤੇ ਅਸੀਂ ਬਾਹਰ ਸੁੱਟੀ ਜਾਂਦੇ ਹਾਂ, ਤੇ ਜਿਹੜੀਆਂ ਸੁੱਟਣ ਵਾਲੀ ਚੀਜ਼ ਹੈ, ਉਹ ਕਮਲੇ ਲੋਕ ਜੇਬਾਂ 'ਚ ਪਾਈ ਫਿਰਦੇ ਆ। ਭਾਈ ਸਿੱਖੋ, ਸੰਗਤ ਜੀ, ਮੇਰੇ ਕਲਗੀਆਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਨੀਲੇ ਦੇ ਸ਼ਾਹ ਅਸਵਾਰ, ਆਨੰਦਪੁਰ ਦੇ ਮੇਰੇ ਮਾਲਕ ਦਾ ਘੋੜਾ ਨਹੀਂ ਸੀ ਖੇਤਾਂ ਵਿੱਚੋਂ ਲੰਘਿਆ। ਅਸੀਂ ਆ 20-20 ਰੁਪਏ ਦੀਆਂ, 50-50 ਰੁਪਏ ਦੀਆਂ ਪੈਕਟ ਜਿਹੜੇ ਜਰਦੇ ਵਾਲੇ ਜੇਬਾਂ 'ਚ ਪਾਈ ਫਿਰਦੇ ਨੇ। ਇਹ ਤੇ ਸੁੱਟਣ ਵਾਲੀਆਂ ਚੀਜ਼ਾਂ ਨੇ। ਅੱਛਾ, ਜਿਹੜੀਆਂ ਸੁੱਟਣੀਆਂ ਸੀ ਜੇਬਾਂ 'ਚ ਪਾਈ ਫਿਰਦੇ ਆ, ਜਿਹੜੀਆਂ ਖਾਣੀਆਂ ਸੀ ਉਹ ਸੁੱਟੀ ਜਾਂਦੇ ਆ। ਮਹਾਰਾਜ ਨੇ ਦਿਮਾਗ ਬਖਸ਼ਿਆ, ਇਹ ਤੈਨੂੰ ਮਨ ਬਖਸ਼ਿਆ, ਤੈਨੂੰ ਧਨ ਬਖਸ਼ਿਆ, ਤੈਨੂੰ ਤਨ ਬਖਸ਼ਿਆ। ਮਹਾਰਾਜ ਕਹਿੰਦੇ, ਜਿਹੜਾ ਤੇਰੇ ਕੋਲੇ ਧਨ ਹੈ, ਜਿਹੜਾ ਧਨ ਹੈ, ਉਹਦਾ ਤੈਂ ਮਾਣ ਨਹੀਂ ਕਰਨਾ।